ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਵੜੈਚ ਟਰੈਕਟਰਸ ਤੇ। ਕਿਹੜੇ ਕਿਹੜੇ ਭਰਾ ਨਵੇਂ ਜੁੜੇ ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। ਅੱਜ ਭਰਾਵੋ ਤੁਹਾਡੀ ਕਿਰਪਾ ਸਦਕਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਭਰਾਵੋ, ਕਿਹੜੇ ਵੀਡੀਓ ਵਗੈਰਾ ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ, ਬਹੁਤ ਬਹੁਤ ਧੰਨਵਾਦ ਭਰਾਵੋ। ਅਗਲੀ ਵੀਡੀਓ ਤੁਹਾਡਾ ਵੀ ਨਾਮ ਲੈਵਾਂਗੇ। ਕਿਹੜੇ ਭਰਾਵਾਂ ਨੇ ਲਾਈਵ 'ਚ ਕਮੈਂਟ ਕਰੇ ਹੋਏ ਸੀਗੇ, ਅੱਜ ਤੋਂ 2-3 ਘੰਟੇ ਹੁਣ ਤੋਂ ਲਾਈਵ ਹੋਏ ਸੀ ਭਰਾਵੋ, ਤੁਹਾਡੀ ਕਿਰਪਾ ਸਦਕਾ ਦੋਨੇ ਟਰੈਕਟਰ ਸੇਲ ਹੋ ਗਏ ਬਈ। ਆਹ ਮਤਲਬ ਵੀ ਆਹ 3630 ਸੀਗਾ 2017 ਮਾਡਲ, ਇਹ ਵੀ ਸੇਲ ਹੋ ਗਿਆ, ਤੇ ਆਹ 2018 ਮਾਡਲ ਸੀਗਾ, ਇਹ ਵੀ ਸੇਲ ਹੋ ਗਿਆ। ਤੁਸੀਂ ਵੀਡੀਓ ਵਗੈਰਾ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਤੁਹਾਡੇ ਕਰਕੇ ਭਰਾਵੋ ਇਹ ਟਰੈਕਟਰ ਦੋਨੇ ਸੇਲ ਹੋ ਗਏ। ਇੱਕ ਆਫਰ ਦਿੱਤਾ ਭਰਾਵੋ ਵੀ ਕਿਹੜਾ 100 ਕਿਲੋਮੀਟਰ ਤੋਂ ਉੱਪਰ ਵਾਲਾ ਹੋਊਗਾ ਕੋਈ ਵੀ ਵੀਰ, ਉਹਨੂੰ ਟੈਂਕੀ ਫੁੱਲ ਕਰਾ ਕੇ ਦੇਵਾਂਗੇ। ਵੜੈਚ ਟਰੈਕਟਰ ਵੱਲੋਂ ਨਵੀਂ ਸਕੀਮ ਲੈ ਕੇ ਆਏ ਆ ਭਰਾਵੋ ਲੋਹੜੀ ਦੇ ਮੌਕੇ ਤੇ ਵੀ ਕਿਹੜਾ 100 ਕਿਲੋਮੀਟਰ ਤੇ, ਅੱਜ ਕੱਲ੍ਹ ਲੋਕੇਸ਼ਨ ਤੇ ਭਰਾਵੋ ਪਤਾ ਲੱਗ ਹੀ ਜਾਂਦਾ ਵੀ 100 ਕਿਲੋਮੀਟਰ ਤੋਂ ਉੱਪਰ ਆ, ਜਮਾ ਟੈਂਕੀ ਫੁੱਲ ਕਰਾ ਕੇ ਦੇਵਾਂਗੇ। ਆਹ ਵੀਰਾਂ ਨਾਲ ਵੀ ਕਮਿਟਮੈਂਟ ਹੋਈ ਆ, ਕਿਉਂਕਿ ਦੋਨੇ ਟਰੈਕਟਰ ਬਿਨਾਂ ਦੇਖੇ ਤੋਂ ਹੀ ਭਰਾਵਾਂ ਨੇ ਲਏ ਆ। ਕੋਈ ਬਾਈ ਦੇਖਣ ਨਹੀਂ ਆਇਆ ਜੀ, ਕੁਛ ਨਹੀਂ ਕਰਿਆ ਹੈਗਾ, ਬਿਨਾਂ ਦੇਖੇ ਤੋਂ ਇਹਦੇ ਸੌਦੇ ਹੋਏ ਆ। ਜੇ ਗਾਹਾਂ ਵਾਸਤੇ ਵੀ ਕੋਈ ਇਹੋ ਜਿਹੇ ਸੌਦੇ ਹੁੰਦੇ ਆ, 100 ਕਿਲੋਮੀਟਰ ਤੋਂ ਉੱਪਰ ਆਪਣੇ ਦੇਖ ਕੇ ਲਓ, ਆਪਣੇ ਬਿਨਾਂ ਦੇਖੇ ਤੋਂ ਲਓ, ਤਾਂ ਤੁਹਾਨੂੰ ਟੈਂਕੀ ਫੁੱਲ ਕਰਾ ਕੇ ਦੇਵਾਂਗੇ। ਵੜੈਚ ਟਰੈਕਟਰ ਵੱਲੋਂ ਭਰਾਵੋ ਇਹ ਸਕੀਮ ਲੈ ਕੇ ਆਏ ਆ ਵੀ ਟੈਂਕੀ ਫੁੱਲ 100 ਕਿਲੋਮੀਟਰ ਵਾਲੇ ਏਰੀਏ ਤੋਂ ਕੋਈ ਵੀ ਟਰੈਕਟਰ ਲਊਗਾ ਤਾਂ ਵੜੈਚ ਟਰੈਕਟਰ ਵੱਲੋਂ ਭਰਾਵੋ ਟੈਂਕੀ ਫੁੱਲ ਕਰਾ ਕੇ ਦੇਵਾਂਗੇ। ਦੂਜੇ ਨੰਬਰ ਤੇ ਕਿਸੇ ਭਰਾ ਨੇ ਕੋਈ ਲੋਨ ਵਗੈਰਾ ਕਰਵਾਉਣਾ, ਲੋਨ ਦੀ ਸੁਵਿਧਾ ਉਪਲਬਧ ਆ ਭਰਾਵੋ। ਇਹ ਵੀ ਟਰੈਕਟਰ ਲੋਨ ਮੇਲੇ 'ਚ ਹੀ ਵੇਚੇ ਹੋਏ ਆ ਦੋਨੇ ਟਰੈਕਟਰ ਲੋਨ ਮੇਲੇ 'ਚ ਹੀ। ਲੋਨ ਮੇਲਾ ਭਰਾਵੋ ਤੁਹਾਨੂੰ ਪਤਾ ਹੀ ਆ, ਕਿਉਂਕਿ 11ਵੇਂ ਮਹੀਨੇ ਸਟਾਰਟ ਕਰਿਆ ਸੀਗਾ, ਤਾਂ ਹੁਣ ਸਾਰੀ ਉਮਰ ਹੀ ਚੱਲਦਾ ਰਹੂ ਟਰੈਕਟਰ ਲੋਨ ਮੇਲਾ। ਮੇਰੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਟਰੈਕਟਰ ਤੇ ਲੋਨ ਕਰਵਾਉਣਾ ਜਾਂ ਕੋਈ ਪਰਸਨਲ ਲੋਨ ਕਰਵਾਉਣਾ, ਕੋਈ ਵੀ ਲੋਨ ਕਰਵਾਉਣਾ ਕਾਰ, ਜੀਪ, ਮੋਟਰਸਾਈਕਲ ਤੇ, ਤਾਂ ਵੜੈਚ ਟਰੈਕਟਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਟਰੈਕਟਰ ਭਰਾਵੋ ਅੱਜ ਸੇਲ ਹੋ ਚੁੱਕੇ ਆ। ਅੱਜ ਤੋਂ 2 ਘੰਟੇ ਪਹਿਲਾਂ, 3 ਘੰਟੇ ਪਹਿਲਾਂ ਵੀਡੀਓ ਪਾਈ ਸੀ। ਆ ਸ੍ਰੀ ਤਰਨਤਾਰਨ ਸਾਹਿਬ, ਮੁਕਤਸਰ ਦੇ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਏਰੀਏ 'ਚ ਗਿਆ ਹੋਇਆ ਟਰੈਕਟਰ, ਤੇ ਆਹ ਖੋਖਰ ਪਿੰਡ ਗਿਆ ਹੋਇਆ ਹੈਗਾ ਟਰੈਕਟਰ, ਤੇ ਸੰਗਰੂਰ ਡਿਸਟ੍ਰਿਕਟ ਸੰਗਰੂਰ 'ਚ ਪੈ ਜਾਂਦਾ ਪਿੰਡ ਭਰਾਵੋ। ਇਹ ਦੋਨੇ ਟਰੈਕਟਰ ਸੇਲ ਹੋ ਚੁੱਕੇ ਆ। ਧੰਨਵਾਦ ਭਰਾਵੋ ਤੁਹਾਡਾ, ਵੀਡੀਓ ਵਗੈਰਾ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ। ਕੋਸ਼ਿਸ਼ ਕਰਾਂਗੇ ਭਰਾਵੋ ਵੀ ਅਗਲੀ ਵੀਡੀਓ ਤੁਹਾਡੇ ਨਾਮ ਲਏ ਜਾਣ, ਜਾਂ ਤੁਸੀਂ ਮੇਰੇ ਨਾਲ ਜੁੜ ਸਕਦੇ ਹੋ ਭਰਾਵੋ ਵੜੈਚ ਟਰੈਕਟਰ ਤੇ ਆ ਕੇ। ਮੇਰਾ ਪਿੰਡ ਭਾਈ ਬਖਤੌਰ ਆ, ਡਿਸਟ੍ਰਿਕਟ ਬਠਿੰਡਾ 'ਚ ਪੈ ਜਾਂਦਾ ਹੈਗਾ। ਮਾਨਸਾ ਤੋਂ ਐ ਮਤਲਬ 35 ਕਿਲੋਮੀਟਰ ਤੇ ਬਠਿੰਡਾ ਤੋਂ 30 ਕਿਲੋਮੀਟਰ ਮੇਨ ਰੋਡ ਦੇ ਉੱਪਰ ਮੇਰਾ ਦਫ਼ਤਰ ਆ ਵੜੈਚ ਟਰੈਕਟਰ ਭਰਾਵੋ। ਇੱਥੇ ਮੇਰੇ ਨਾਲ ਤੁਸੀਂ ਆ ਕੇ, ਮੇਰੀ ਟੀਮ ਬੈਠੀ ਹੁੰਦੀ ਹੈ, ਕਈ ਵਾਰ ਮੈਂ ਤਾਂ ਨਹੀਂ ਮਿਲਦਾਗਾ, ਮੇਰੀ ਟੀਮ ਦੇ ਮੈਂਬਰ ਤੁਹਾਨੂੰ 24 ਘੰਟੇ ਇੱਥੇ ਮਿਲ ਸਕਦੇ ਆ। ਕਿਹੜੇ ਭਰਾਵਾਂ ਨੇ ਆਉਣਾ, ਇੱਕ ਵਾਰੀ ਫੋਨ ਕਾਲ ਵਗੈਰਾ ਕਰਕੇ ਜ਼ਰੂਰ ਆਉਣਾ। ਤੁਹਾਨੂੰ ਕਾਫੀ ਨੰਬਰ ਇਹਦੇ ਉੱਤੇ ਮੈਂਸ਼ਨ ਕਰਾਂਗੇ ਵੀਡੀਓ ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।